ਪੰਜਾਬ ਪੁਲਿਸ ਦੇ ਅਕਸਰ ਅਜਿਹੇ ਕਾਰਨਾਮੇ ਸਾਹਮਣੇ ਆਉਂਦੇ ਨੇ ਜਿਸ ਨਾਲ ਪੰਜਾਬ ਪੁਲਿਸ ਉੱਤੇ ਸਵਾਲ ਉੱਠਣੇ ਸ਼ੁਰੂ ਹੋ ਜਾਂਦੇ ਨੇ ਤੇ ਹਰ ਕੋਈ ਹੈਰਾਨ ਵੀ ਹੋ ਜਾਂਦਾ ਹੈ। ਅਜਿਹਾ ਇੱਕ ਹੋਰ ਮਾਮਲਾ ਸਾਹਮਣੇ ਆਇਆ ਸ਼੍ਰੀ ਮੁਕਤਸਰ ਸਾਹਿਬ ਤੋਂ, ਜਿੱਥੇ ਸ਼੍ਰੀ ਮੁਕਤਸਰ ਸਾਹਿਬ ਦੇ ਅਧੀਨ ਆਉਂਦੇ ਥਾਣਾ ਲੰਬੀ ਦੀ ਪੁਲਿਸ ਨੇ ਅਜਿਹੇ ਨਸ਼ਾ ਤਸਕਰ ਨੂੰ ਗ੍ਰਿਫਤਾਰ ਕੀਤਾ, ਜਿਸ ਦੇ ਬਾਰੇ ਸੁਣ ਕੇ ਤੁਸੀਂ ਵੀ ਹੈਰਾਨ ਰਹਿ ਜਾਓਗੇ। ਦੱਸ ਦਈਏ ਕਿ ਸ਼੍ਰੀ ਮੁਕਤਸਰ ਸਾਹਿਬ ਦੀ ਪੁਲਿਸ ਨੇ ਇੱਕ ਨੌਜਵਾਨ ਨੂੰ ਗ੍ਰਿਫਤਾਰ ਕੀਤਾ, ਜਿਸ ਦੇ ਕੋਲੋਂ ਲਿਫਾਫੇ ਦੇ ਵਿੱਚ ਭੁੱਕੀ ਲਿਬੜੀ ਹੋਈ ਸੀ, ਉਹ ਬਰਾਮਦ ਹੋਇਆ। ਉਹ ਲਿਫਾਫਾ ਬਰਾਮਦ ਹੋਇਆ ਜਿਸ ਦੇ ਵਿੱਚ ਕੀ ਭੁੱਕੀ, ਜੋ ਕਿ ਭੁੱਕੀ ਦੇ ਨਾਲ ਲਿਬੜਿਆ ਹੋਇਆ ਸੀ, ਤੇ ਪੁਲਿਸ ਨੇ ਉਸ ਨੂੰ ਨਸ਼ਾ ਤਸਕਰ ਕਹਿ ਕੇ ਗ੍ਰਿਫਤਾਰ ਕਰ ਲਿਆ। ਉਸ ਦੇ ਖਿਲਾਫ ਐਨਡੀਪੀਐਸ ਐਕਟ ਦਾ ਮਾਮਲਾ ਦਰਜ ਕਰ ਲਿਆ ਗਿਆ, ਜਿਸ ਤੋਂ ਬਾਅਦ ਹੁਣ ਲਗਾਤਾਰ ਸ਼੍ਰੀ ਮੁਕਤਸਰ ਸਾਹਿਬ ਦੀ ਪੁਲਿਸ ਦੇ ਉੱਤੇ ਸਵਾਲ ਉੱਠ ਰਹੇ ਨੇ। ਸੋਸ਼ਲ ਮੀਡੀਆ ਦੇ ਉੱਤੇ ਵੱਖ-ਵੱਖ ਤਰ੍ਹਾਂ ਦੀਆਂ ਟਿੱਪਣੀਆਂ ਕੀਤੀਆਂ ਜਾ ਰਹੀਆਂ ਨੇ ਤੇ ਸ਼੍ਰੀ ਮੁਕਤਸਰ ਸਾਹਿਬ ਦੀ ਪੁਲਿਸ ਦੇ ਉੱਤੇ ਕਈ ਉਹਨਾਂ ਦਾ ਮਜ਼ਾਕ ਬਣਾ ਰਹੇ ਨੇ, ਉਹਨਾਂ ਨੂੰ ਟਿੱਚਰਾਂ ਕੀਤੀਆਂ ਜਾ ਰਹੀਆਂ ਨੇ। ਦੱਸ ਦਈਏ ਕਿ ਛੱਬੀ ਅਪ੍ਰੈਲ ਨੂੰ ਥਾਣਾ ਲੰਬੀ ਦੀ ਐਸਆਈ ਕਰਮਜੀਤ ਕੌਰ ਦੇ ਵੱਲੋਂ ਇੱਕ ਨੌਜਵਾਨ ਨੂੰ ਗ੍ਰਿਫਤਾਰ ਕੀਤਾ ਗਿਆ, ਜਿਸ ਦਾ ਨਾਮ ਮਨਦੀਪ ਸਿੰਘ ਹੈ। ਦੱਸ ਦਈਏ ਕਿ ਸ਼ਮਸ਼ਾਨ ਘਾਟ ਲੰਬੀ ਦੇ ਨਲਕੇ ਦੇ ਕੋਲ ਇੱਕ ਨੌਜਵਾਨ ਬੈਠਾ ਸੀ ਤੇ ਉੱਥੇ ਲਿਫਾਫੇ ਚੋਂ ਕੱਢ ਕੇ ਕੁਝ ਖਾਣ ਲੱਗਾ। ਇਸ ਦੌਰਾਨ ਜਦੋਂ ਉੱਥੋਂ ਕੋਲੋਂ ਦੀ ਪੁਲਿਸ ਲੰਘ ਰਹੀ ਸੀ ਤੇ ਉਹਨਾਂ ਨੇ ਗੱਡੀ ਰੋਕ ਕੇ ਜਦੋਂ ਉਸਦੇ ਵੱਲ ਨੂੰ ਵਧੇ ਤਾਂ ਨੌਜਵਾਨ ਘਬਰਾ ਗਿਆ ਤੇ ਲਿਫਾਫਾ ਸੁੱਟ ਕੇ ਉੱਥੋਂ ਭੱਜਣ ਲੱਗਾ, ਪਰ ਮੌਕੇ ਤੋਂ ਹੀ ਪੁਲਿਸ ਨੇ ਉਸ ਨੂੰ ਕਾਬੂ ਕਰ ਲਿਆ ਤੇ ਉਹ ਜਦੋਂ ਲਿਫਾਫਾ ਜਿਹੜਾ ਉਸਨੇ ਸੁੱਟਿਆ ਸੀ ਉਸ ਨੂੰ ਦੇਖਿਆ ਤੇ ਉਹ ਲਿਫਾਫਾ ਜਿਹੜਾ ਸੀ ਉਹ ਭੁੱਕੀ ਦੇ ਨਾਲ ਲਿਬੜਿਆ ਹੋਇਆ ਸੀ, ਜਿਸ ਤੋਂ ਬਾਅਦ ਉਸ ਦੇ ਖਿਲਾਫ ਐਨਡੀਪੀਐਸ ਐਕਟ ਦਾ ਮਾਮਲਾ ਦਰਜ ਕਰ ਲਿਆ, ਉਸ ਨੂੰ ਨਸ਼ਾ ਤਸਕਰ ਕਹਿ ਦਿੱਤਾ। ਸਿਰਫ ਇੱਕ ਲਿਫਾਫਾ ਜਿਹਦੇ ਵਿੱਚ ਭੁੱਕੀ ਚੂਰਾ ਪੋਸਤ ਸੀ, ਉਹ ਲਿਬੜਿਆ ਹੋਇਆ ਸੀ ਭੁੱਕੀ ਦੇ ਨਾਲ, ਉਸ ਨੂੰ ਬਰਾਮਦ ਕੀਤਾ ਤੇ ਉਸ ਨੂੰ ਦੇਖਦਿਆਂ ਹੀ ਪੁਲਿਸ ਨੇ ਉਸ ਨੂੰ ਗ੍ਰਿਫਤਾਰ ਕਰ ਲਿਆ, ਉਹ ਵੀ ਐਨਡੀਪੀਐਸ ਐਕਟ ਦੇ ਤਹਿਤ। ਮਨਦੀਪ ਸਿੰਘ ਨੇ ਪੁਲਿਸ ਨੂੰ ਦੱਸਿਆ ਵੀ ਕਿ ਉਹ ਭੁੱਕੀ ਖਾਣ ਦਾ ਆਦੀ ਹੈ, ਖਾਣ ਦਾ ਆਦੀ ਹੈ ਤੇ ਨਸ਼ਾ ਤਸਕਰ 'ਚ ਫਰਕ ਹੁੰਦਾ ਹੈ, ਪਰ ਪੁਲਿਸ ਨੇ ਉਸ ਨੂੰ ਨਸ਼ਾ ਤਸਕਰ ਬਣਾ ਦਿੱਤਾ ਤੇ ਉਸ ਨੂੰ ਗ੍ਰਿਫਤਾਰ ਕਰ ਲਿਆ। ਇੱਕ ਪਾਸੇ ਪੁਲਿਸ ਯੁੱਧ ਨਸ਼ਾ ਵਿਰੁੱਧ ਦੇ ਤਹਿਤ ਵੱਡੇ ਵੱਡੇ ਨਸ਼ਾ ਤਸਕਰਾਂ ਨੂੰ ਕਾਬੂ ਕਰਨ ਦੀਆਂ ਗੱਲਾਂ ਕਰਦੀ ਹੈ। ਪੰਜਾਬ ਪੁਲਿਸ ਕਹਿੰਦੀ ਹੈ ਕਿ ਉਹਨਾਂ ਨੇ ਕਾਫੀ ਵੱਡੀ ਕਾਮਯਾਬੀ ਹਾਸਲ ਕਰ ਰਹੀ ਹੈ, ਕਾਫੀ ਨਸ਼ਾ ਤਸਕਰਾਂ ਨੂੰ ਫੜਿਆ ਹੋਇਆ ਹੈ ਤੇ ਘਰਾਂ ਘਰਾਂ ਦੇ ਉੱਤੇ ਵੀ ਨਸ਼ਾ ਤਸਕਰਾਂ ਦੇ ਪੀਲਾ ਪੰਜਾ ਚਲਾਇਆ ਜਾ ਰਿਹਾ ਹੈ। ਤੇ ਦੂਜੇ ਪਾਸੇ ਜਦੋਂ ਅਜਿਹਾ ਮਾਮਲਾ ਸਾਹਮਣੇ ਆਉਂਦਾ ਹੈ ਕਿ ਸਿਰਫ ਇੱਕ ਲਿਫਾਫਾ ਜੋ ਕਿ ਭੁੱਕੇ ਦੇ ਨਾਲ ਲਿਬੜਿਆ ਹੋਇਆ ਸੀ, ਉਸ ਨੂੰ ਦੇਖਦਿਆਂ ਪੁਲਿਸ ਨੇ ਨੌਜਵਾਨ ਨੂੰ ਗ੍ਰਿਫਤਾਰ ਕਰ ਲਿਆ, ਐਨਡੀਪੀਐਸ ਦਾ ਐਕਟ ਦੇ ਤਹਿਤ ਉਸ ਦੇ ਖਿਲਾਫ ਮਾਮਲਾ ਦਰਜ ਕਰ ਲਿਆ, ਤਾਂ ਸੋਸ਼ਲ ਮੀਡੀਆ ਦੇ ਉੱਤੇ ਇਹ ਜਿਹੜਾ ਮਾਮਲਾ ਹੈ ਇਹ ਚਰਚਾ ਦਾ ਵਿਸ਼ਾ ਬਣ ਗਿਆ। ਲੋਕ ਇਸ ਦਾ ਮਜ਼ਾਕ ਬਣਾਉਣਾ ਉਹਨਾਂ ਦੇ ਵੱਲੋਂ ਸ਼ੁਰੂ ਕਰ ਦਿੱਤਾ ਗਿਆ ਕਿ ਪੰਜਾਬ ਪੁਲਿਸ ਹੁਣ ਨਸ਼ਿਆਂ ਦੇ ਵਿਰੁੱਧ ਜੋ ਕਾਰਵਾਈ ਕਰ ਰਹੀ ਹੈ ਉਹ ਕਾਫੀ ਹੁਣ ਸਰਗਰਮ ਉਸ ਦੇ ਵਿੱਚ ਨਜ਼ਰ ਆ ਰਹੀ ਹੈ ਤੇ ਇੰਨਾ ਘਾਤਕ ਰੂਪ ਇਸਨੇ ਧਾਰਨ ਕਰ ਲਿਆ ਹੈ ਕਿ ਹੁਣ ਭੁੱਕੀ ਦੇ ਨਾਲ ਲਿਬੜਿਆ ਹੋਇਆ ਲਿਫਾਫਾ ਦੇਖ ਕੇ ਵੀ ਪੁਲਿਸ ਨੌਜਵਾਨਾਂ ਨੂੰ ਗ੍ਰਿਫਤਾਰ ਕਰਨਾ ਪੁਲਿਸ ਨੇ ਸ਼ੁਰੂ ਕਰ ਦਿੱਤਾ ਹੈ। ਜੇ ਅਸੀਂ ਵੱਡੇ ਮਗਰਮੱਛਾਂ ਦੀ ਗੱਲ ਕਰੀਏ ਕਿ ਪੁਲਿਸ ਵੱਡੀ ਕਾਮਯਾਬੀ ਹਾਸਲ ਕਰ ਰਹੀ ਹੈ, ਕਿਸੇ ਵੱਡੇ ਨਸ਼ਾ ਤਸਕਰਾਂ ਨੂੰ ਗ੍ਰਿਫਤਾਰ ਕਰ ਰਹੀ ਹੈ, ਤਾਂ ਉਸ ਦੇ ਵਿਚਾਲੇ ਜਦੋਂ ਅਜਿਹਾ ਮਾਮਲਾ ਸਾਹਮਣੇ ਆਉਂਦਾ ਹੈ ਕਿ ਲਿਫਾਫਾ ਜੋ ਕਿ ਭੁੱਕੀ ਦੇ ਨਾਲ ਲਿਬੜਿਆ ਸੀ ਉਸ ਨੂੰ ਦੇਖਦਿਆਂ ਪੁਲਿਸ ਨੇ ਇੱਕ ਨੌਜਵਾਨ ਜਿਸ ਦਾ ਨਾਮ ਮਨਦੀਪ ਸਿੰਘ ਉਸ ਨੂੰ ਗ੍ਰਿਫਤਾਰ ਕਰ ਲਿਆ ਤੇ ਇਹ ਹਾਸੋਹੀਣੀ ਜਾਪਦਾ ਹੈ।
ਕਿ ਜਿੱਥੇ ਵੱਡੇ ਵੱਡੇ ਨਸ਼ਾ ਤਸਕਰਾਂ ਨੂੰ ਗ੍ਰਿਫਤਾਰ ਕਰਨ ਦੀ ਗੱਲ ਕੀਤੀ ਜਾਂਦੀ ਹੈ, ਉੱਥੇ ਸਿਰਫ ਲਿਬੜਿਆ ਹੋਇਆ ਲਿਫਾਫਾ ਦੇਖ ਕੇ ਪੁਲਿਸ ਗ੍ਰਿਫਤਾਰੀਆਂ ਕਰ ਰਹੀ ਹੈ। ਸੋਸ਼ਲ ਮੀਡੀਆ ਤੇ ਵੱਖ-ਵੱਖ ਤਰ੍ਹਾਂ ਦੀਆਂ ਟਿੱਪਣੀਆਂ ਕੀਤੀਆਂ ਜਾ ਰਹੀਆਂ ਨੇ। ਸ਼੍ਰੀ ਮੁਕਤਸਰ ਸਾਹਿਬ ਦੀ ਪੁਲਿਸ ਦਾ ਮਜ਼ਾਕ ਬਣਾਇਆ ਜਾ ਰਿਹਾ ਹੈ ਕਿ ਪੁਲਿਸ ਨੇ ਕਾਫੀ ਵੱਡਾ ਹੱਥ ਮਾਰਿਆ ਹੈ, ਕਾਫੀ ਵੱਡਾ ਨਸ਼ਾ ਤਸਕਰ ਉਹਨਾਂ ਦੇ ਹੱਥ ਲੱਗ ਗਿਆ ਤਾਂ ਉਸਨੇ ਗ੍ਰਿਫਤਾਰੀ ਕਰ ਲਈ ਹੈ।